ਸਤਿ ਸ਼੍ਰੀ ਅਕਾਲ। ਉਹ ਲੈ ਲੈ।
ਅੱਜ ਫਤਿਹ ਸਤਿ ਸ਼੍ਰੀ ਅਕਾਲ ਡੈਡੀ। ਸਤਿ ਸ਼੍ਰੀ ਅਕਾਲ।
ਪੈਰੀ ਹੱਥ ਲਾਏ ਨੇ, ਪੈਰੀ ਹੱਥ ਲਾਏ ਨੇ ਉਹਨਾਂ ਨੇ।
ਬੁਲਾ ਤੇ।
ਦੂਧੋ ਨਹਾਓ।
ਨਾ ਨਾ।
ਹੋਰ ਕੀ ਹੁੰਦਾ? ਬਦਾਮੋ ਫਲੋ। ਦੂਧੋ ਨਹਾਓ, ਬਦਾਮੋ ਫਲੋ।
ਇਹ ਵਾਲਾ ਤੁਮ ਲੋ, ਇਹ ਵਾਲਾ।
ਤੈਨੂੰ ਦੁੱਧ ਨਾਲ ਨਹਾਉਣ ਦੇ ਆਸ਼ੀਰਵਾਦ ਦੇ ਰਿਹਾ ਮੈਂ ਵੀ ਦੁੱਧ ਨਾਲ ਨਹਾਵੇਂ ਤੂੰ ਚਿੱਟਾ ਹੋ ਜਾਏ ਫਿਰ ਤੂੰ ਦੁੱਧ ਨਾਲ ਨਹਾ ਕੇ।
ਮੇਰਾ ਮੁੰਡਾ ਚਿੱਟਾ ਬਾਤ ਆਈ ਨਾ ਕਹੀ ਜਾਇਆ ਕਰ ਮੇਰੇ ਮੁੰਡੇ ਨੂੰ।
Happy anniversary.
ਹਾਂ, ਸਾਡੀ Anniversary ਹੈਗੀ ਗਾਇਸ ਅੱਜ।
ਪਾਰਟੀ ਕੌਣ ਦਊਗਾ ਵੀ? ਪਾਰਟੀ ਦਿਓ ਪਾਰਟੀ।
ਪਾਰਟੀ ਵੀ ਦੇ ਦਾਂਗੇ।
ਸਾਡੇ ਮੋਮ ਅੱਜ ਆਏ ਸੀ ਤੁਹਾਡੇ ਘਰੇ।
ਸਾਡੇ ਮਾਮਾ ਆਏ ਸੀ ਤੁਹਾਡੇ ਘਰੇ।
ਹਾਂ ਫਿਰ ਪਾਰਟੀ ਤਾਂ ਪੁੱਤ ਮੈਨੂੰ ਚਾਹੀਦੀ ਆ, ਮੈਂ ਆਪਣਾ ਘਰ ਛੱਡ ਕੇ ਇਹਦੇ ਘਰੇ ਆਈ ਸੀ।
ਦੇਖ ਲੈ।
ਸਾਨੂੰ ਵੀ ਦਿਓ ਪਾਰਟੀ, ਸਾਨੂੰ ਵੀ ਦਿਓ।
ਤੁਸੀਂ ਵੀ ਲੈ ਲਓ।
ਕਿਉਂਕਿ ਅਸੀਂ ਵੀ ਮੋਮ ਦੇ ਢਿੱਡ ਚੋਂ ਹੀ ਆਏ ਆ।
ਗਾਇਸ, ਅੱਜ ਹੈਗੀ ਸਾਡੀ Anniversary, ਮੈਰਿਜ Anniversary ਹੈ ਸਾਡੀ। ਕਿੰਨਵਾਂ ਸਾਲ ਲੱਗੇ ਜੀ ਆਪਣੇ ਵਿਆਹ ਨੂੰ?
ਆਪਣੇ ਜੀ 14ਵਾਂ ਲੱਗ ਗਿਆ।
ਆਪਾਂ ਇੰਨੇ ਬੁੜੇ ਹੋ ਗਏ, 14ਵਾਂ ਸਾਲ ਲੱਗ ਗਿਆ।
ਜਵਾਨੀ ਦੇ ਵਿੱਚ ਬੁੜੇ ਹੋ
13 ਪੂਰੇ ਹੋ ਗਏ। ਅੱਜ Anniversary ਮਨਾਵਾਂਗੇ ਗਾਇਸ ਸ਼ਾਮ ਨੂੰ ਜਦੋਂ ਡਿਊਟੀ ਤੋਂ ਆ ਗਏ, ਇਹ ਵੀ ਆਪਣੇ ਸਕੂਲੋਂ ਸਕਾਲੋਂ ਆ ਗਏ, ਫਿਰ ਕੇਕ ਵਗੈਰਾ ਕੱਟਾਂਗੇ, ਪਾਰਟੀ ਕਰਾਂਗੇ ਨਾਲੇ।
ਪਾਰਟੀ ਕਰਾਂਗੇ। ਦੇਖਦੇ ਆ ਵੀ ਸਾਨੂੰ ਕੀ ਗਿਫਟ ਦਿੰਦੇ ਹੋ ਤੁਸੀਂ।
ਗਿਫਟ ਕੀ ਦਿੰਦੇ ਹੁੰਦੇ ਨੇਗੇ?
ਕੀ ਸਰਪ੍ਰਾਈਜ਼ ਦਿੰਦੇ ਹੋ?
ਕੇਕ।
ਕੱਲ ਕੇਕ?
ਹਾਂ।
ਨਾ ਨਾ, ਚਲ ਕੇਕ ਵੀ ਤੁਸੀਂ ਰਹਿਣ ਦਿੰਦੇ ਹੋ, ਫਿਰ ਕਾਹਨੂੰ ਖੇਚਲਾ ਕਰੋ।
Let's go.
Freedom. Freedom.
ਨਾਨ 6 ਨਾ ਕਰਿਓ, 4 ਕਰ ਦਿਓ। 4 ਨਾਨ ਕਰ ਦਿਓ। 6 ਬਟਰ ਰੋਟੀ ਹੋ ਗਈ। ਬੋਲ ਕੀ ਖਾਏਗਾ? ਛੋਲੇ ਭਟੂਰੇ ਨੇ। ਹੋਰ ਦੱਸ ਕੀ ਖਾਏਗਾ ਬਿਨਾਂ ਛੋਲੇ ਭਟੂਰੇ ਤੋਂ? ਆ ਲੈ ਲਓ ਤਾਂ ਨਹੀਂ ਪਈ।
ਆ ਸਾਡੀ ਥਾਂ ਤਾਂ ਇਹ ਖਾਲੀ ਹੋ ਗਈ, ਫਤਿਹ ਦੀ ਥਾਲ ਵੀ ਖਾਲੀ ਹੈ ਹਨਾ। ਤੂੰ ਤਾਂ ਨਹੀਂ ਕੁਛ ਖਾਂਦਾ? ਦਾਲ ਸਬਜ਼ੀ ਤੈਨੂੰ ਵਧੀਆ ਨਹੀਂ ਲੱਗਦੀ? ਤੂੰ ਤਾਂ ਰਾਇਤੇ ਨਾਲ ਖਾ ਲੈਂਦਾ। ਹੋਰ
ਮੁੰਡਾ ਕਹਿੰਦਾ ਚਾਹ ਪੀਣੀ ਹੈ ਦਹੀਂ ਤੋਂ ਬਾਅਦ। ਹਾਜਮਾ ਤਕੜਾ ਲੱਗਦਾ ਮੁੰਡੇ ਦਾ।
ਇਹਦਾ ਤਕੜਾ ਹੈਗਾ, ਇਹਦਾ ਚੱਲ ਜੂਗਾ।
ਦੇਖ ਬਈ ਸਾਡੇ ਤੋਂ ਚੱਲ ਆਉਣਾ ਸ਼ੇਕ ਨਾ ਤੂੰ ਦੱਸ।
ਕਮਲ ਨੇ ਤਾਂ ਕਰ ਲਿਆ, ਸਟ੍ਰਾਬੇਰੀ ਸ਼ੇਕ ਹੋ ਗਿਆ, ਫਤਿਹ ਦਾ ਵੀ ਸਟ੍ਰਾਬੇਰੀ ਸ਼ੇਕ ਹੋ ਗਿਆ। ਮੇਰੇ ਖਿਆਲ ਨਾਲ ਮੇਰੀ ਆਈਸਕ੍ਰੀਮ ਹੋ ਰਹੀ ਹੈਗੀ। ਆਈਸਕ੍ਰੀਮ ਇਹ ਗੱਲ ਗਲਤ, ਇੱਕ ਚੀਜ਼ ਚਾਹੀਦੀ ਆ।
ਚੱਲ ਠੀਕ ਹੈ, ਆਈਸਕ੍ਰੀਮ।
ਜੋ ਮਰਜ਼ੀ ਕਰ।
ਆਈਸਕ੍ਰੀਮ।
ਆਈਸਕ੍ਰੀਮ, ਚਲੋ ਆਈਸਕ੍ਰੀਮ ਹੋ ਗਈ ਜੀ।
ਚਾਕਲੇਟ ਸ਼ੇਕ ਹੈ ਨਾ। ਹਾਂ, ਇਹ ਤਾਂ ਚਾਕਲੇਟ, ਮੇਰਾ ਸਟ੍ਰਾਬੇਰੀ, ਉਹਦਾ ਵੀ ਸਟ੍ਰਾਬੇਰੀ।
ਇਹ ਤਾਂ ਕਹਿੰਦਾ ਮੈਂ ਆਈਸਕ੍ਰੀਮ ਲੈਣੀ ਆ ਹੁਣ, ਇਹ ਬਦਲ ਗਿਆ।
ਹੁਣ ਆਈਸਕ੍ਰੀਮ ਤਾਂ ਕਹਿੰਦਾ ਬਦਲ ਗਿਆ।
ਨਾ, ਅਸੀਂ ਤਾਂ ਆਈਸਕ੍ਰੀਮ।
ਆਈਸਕ੍ਰੀਮ।
ਇਹ ਸਿਲੈਕਟ ਹੋ ਰਿਹਾ ਹਾਲੇ ਤਾਂ ਕੀ ਕੀ ਕੁਛ ਖਾਣਾ ਹੈਗਾ। ਕੋਈ ਸਿਲੈਕਟ ਹੋ ਗਿਆ ਫਿਰ ਉਹ ਤੋਂ ਬਾਅਦ ਮੰਗਾਉਣੇ ਆ। ਹਾਂਜੀ, ਕੇਕ ਆਪਾਂ ਜਾਂਦੇ ਹੋਏ ਲਵਾਂਗੇ ਘਰ ਜਾ ਕੇ।
ਕੇਕ। ਫੋਟੋ ਕੱਟਾਂਗੇ।
ਗਰਮਾ ਗਰਮ ਕੁਲਫੀ, ਗਰਮਾ ਗਰਮ ਕੁਲਫੀ ਆ। ਕੀ ਨਾ ਤੁਹਾਡੀ ਵਾ, ਤੁਹਾਡੇ ਹੀ ਨੇ।
ਚੱਕਰਾ
ਟੇਸਟ ਕਰਾ ਦਈਏ।
ਜੀ ਕਰ ਰਿਹਾ ਉਹਦਾ। ਦੰਦੀ ਵੱਢੂ।
ਕਿਵੇਂ ਹੈਗੀ, ਟੇਸਟੀ ਆ? ਟੇਪ ਰਿਕਾਰਡ ਉਹਨੂੰ ਨਾ ਚਲਾ ਲਈਏ।
ਆਹ ਯਾਰ ਬੜੀ ਘੈਂਟ ਜੀ ਰੱਖਿਆ
ਹਨਾ, ਕੈਸਟਾਂ ਦੇ ਨਾਲ।
ਪੁਰਾਣੀ ਯਾਦਾਂ।
ਲਗਾ ਦੇ।
ਉੱਪਰੋਂ ਟੈਲ
ਇਹ ਹੋਊਗਾ ਬੜੇ ਆਰਾਮ ਨਾਲ।
ਤੈਨੂੰ ਸਟ੍ਰਾਬੇਰੀ ਮੰਗਾਇਆ ਸੀ ਨਾ, ਚਾਕਲੇਟ ਮੰਗਾ ਚਾਕਲੇਟ ਵੀ
ਆ ਇਹਨੇ ਦੋ ਦੋ ਕਰ ਰੱਖੇ ਨੇ, ਇੱਕ ਸ਼ੇਕ ਕਰ ਰੱਖਿਆ ਨੇ, ਇੱਕ ਚਾਕਲੇਟ ਉਹ ਕਰ ਰੱਖਿਆ ਆਈਸਕ੍ਰੀਮ। ਇੱਕ ਉਹ ਕੋਟ ਦੇ ਦਿਓ। ਸਾਡੀ ਤਾਂ ਵੇਟ ਚੱਲ ਰਹੀ ਹੈ ਸਾਡੀ ਤਾਂ ਹਜੇ। ਸਾਡੇ ਵਾਸਤੇ ਕੁਛ ਨਹੀਂ, ਸਾਰੇ ਖਾਣ ਲੱਗ ਗਏ, ਆਪਾਂ ਤਿੰਨੇ ਰਹਿ ਗਏ। ਸਾਰੇ ਖਾ ਰਹੇ ਨੇ, ਆਪਾਂ ਤਿੰਨੇ ਰਹਿ ਗਏ। ਇਹ ਮੋਦੀ ਕਰਦਾ ਹੁੰਦਾ, ਆਪਾਂ ਉਹ ਵਜਾਉਣ ਲੱਗੇ ਨੇ ਚਮਚੇ ਲੈ ਕੇ, ਲਿਆਓ ਲਿਆਓ ਛੇਤੀ ਥਾਲੀ ਲਿਆਓ।
ਵਜਾਓ।
ਚਾਕਲੇਟ ਸ਼ੇਕ ਹੈ ਤਾਂ ਲਓ ਜੀ। ਰੋਟੀ ਖਾ ਕੇ ਗਾਇਸ ਹੁਣ ਅਸੀਂ ਹਵੇਲੀ ਤੋਂ ਬਾਹਰ ਨਿਕਲ ਆਏਗੇ ਔਰ ਇਹ ਆਪਣਾ ਖੜੇ ਫੋਟੋਆਂ ਖਿਚਾਉਣ ਦਾ ਸੋਚ ਰਹੇ ਨੇਗੇ ਵੀ ਅਸੀਂ ਕਿੱਥੇ ਕੋਈ ਲੋਕੇਸ਼ਨ 'ਤੇ ਫੋਟੋ ਖਿਚਾਈਏ। ਔਰ ਹਵੇਲੀ ਦਾ ਬਾਹਰੋਂ ਤੁਸੀਂ ਵਿਊ ਦੇਖੋ, ਬਹੁਤ ਸੋਹਣਾ ਵਿਊ ਲੱਗ ਰਿਹਾ ਹੈਗਾ ਹਵੇਲੀ ਦਾ। ਲਾਈਟਾਂ ਦੇ ਵਿੱਚ ਤਾਂ ਹਵੇਲੀ ਬਹੁਤ ਸੋਹਣੀ ਲੱਗ ਰਹੀ ਹੈਗੀ। ਚਲੋ ਜੀ, ਹੁਣ ਸਾਨੂੰ ਲੋਕੇਸ਼ਨ ਮਿਲ ਗਈ ਹੈਗੀ ਜਿੱਥੇ ਆਪਾਂ ਫੋਟੋ ਖਿਚਾਉਣੀਆਂ ਨੇ ਤੇ ਚੱਲ ਕੇ ਹੁਣ ਆਪਾਂ ਫੋਟੋ ਸ਼ੂਟ ਵੀ ਕਰ ਦਿਆਂਗੇ।
ਹਾਲੇ ਮੇਰੇ ਫੋਨ 'ਚ ਖਿੱਚਣਾ ਨਹੀਂ ਤਾਂ।
ਫੋਟੋਆਂ ਅਸੀਂ ਕਰ ਲਈਆਂ ਨੇ ਬੱਚਿਆਂ ਦੀ, ਦੇਖੋ ਮਸਤੀ ਪੂਰੀ
ਆਹ ਚੀਜ਼ ਦੇਖੋ ਕਿੰਨੀ ਘੈਂਟ ਗਾਗਰਾ ਪੁਰਾਣੇ ਦਾ
ਹੈਂ। ਹਾਂ,
ਉਹ ਚਰਖਾ ਪਿਆ ਇੱਧਰ ਦੇਖੋ।
ਚਰਖੇ ਚੁਰਖੇ, ਸਾਰਾ ਪੰਜਾਬ ਦੇ ਸੱਭਿਆਚਾਰ ਦਾ ਸਮਾਨ ਧਰਿਆ ਹੋਇਆ। ਆਇਓ ਫਤਿਹ, ਇਹਨਾਂ ਦੀ ਮਸਤੀ ਪੂਰੀ ਨਹੀਂ ਹੋ ਸਕਦੀ, ਭਾਵੇਂ ਪੂਰੀ ਰਾਤ ਛੱਡ ਦਿਓ ਇਹਨਾਂ ਨੂੰ ਇੱਥੇ। ਓਏ ਆਜੋ, ਤੁਸੀਂ ਇੱਥੇ ਹੀ ਰਹੋਗੇ ਫਿਰ, ਅਸੀਂ ਜਾਈਏ? ਆ ਦੇ। ਇੱਕ ਗੈਸਟ ਤਾਂ ਆਪਣੇ ਜਾ ਰਹੇ ਨੇਗੇ ਤੇ ਅਸੀਂ ਵੀ ਇਹਨਾਂ ਦੇ ਪਿੱਛੇ ਨਿਕਲ ਜਾਂਗੇ ਬਸ ਫਿਰ ਹੁਣ। ਚਲੋ ਜੀ ਚਲੋ, ਬੈਠੋ ਗੱਡੀਆਂ 'ਚ। ਚੱਲ ਫਤਿਹ, ਆ ਦੇ ਇੱਧਰ। ਚਲੋ ਜੀ, ਚਲੋ ਵੀ ਬੈਠੋ ਜਨਤਾ ਪਾਰਟੀ ਆਪਣੀ।
ਕੇਕ ਲੈਣਾ।
ਕੇਕ ਰਹਿੰਦਾ ਹਾਲੇ ਤਾਂ, ਕੇਕ ਜਾ ਕੇ ਉੱਥੇ ਕੱਟਣਾ ਹੈਗਾ ਘਰ ਜਾ ਕੇ।
ਘਰੇ ਜਾ ਕੇ
ਉਹ ਠੀਕ ਹੈ ਗਾਇਸ, ਇੱਥੋਂ ਆਪਣਾ ਜਿਹੜਾ ਸੀਗਾ ਪ੍ਰੋਗਰਾਮ ਉਹ ਹੋ ਗਿਆ ਖਤਮ ਹੋਣਾ, ਘਰੇ ਚੱਲਾਂਗੇ ਇੱਥੋਂ। ਘਰੇ ਚੱਲ ਕੇ ਆਪਾਂ ਕੇਕ ਲੈ ਕੇ ਚੱਲਦੇ ਹਾਂ, Anniversary ਜਿਹੜਾ ਕੇਕ ਆ ਘਰੇ ਜਾ ਕੇ ਕੱਟਾਂਗੇ।
ਭੁੱਲ ਆਏ ਸੀ ਅਸੀਂ ਤਾਂ ਘਰੇ ਲੈ ਕੇ ਆਉਣਾ।
ਭੁੱਲ ਗਏ, ਇਹਦੀ ਨਲਾਇਕੀ ਹੈਗੀ ਆ ਸਾਡੀ Anniversary ਵਾਲੀ ਕੁੜੀ ਦੀ ਗਲਤੀ ਆ।
ਨਾ, ਮੇਰੀ ਗਲਤੀ ਕੋਈ ਨਹੀਂ।
ਚਲੋ ਆ ਲਾਈਟ ਤਾਂ ਹੁਣ ਦੇਖੀ ਆਪਣੇ ਵੀ ਲਾਈਟ ਵੀ ਲੱਗਦੀ ਹੈ। ਕਰ ਲਿਆ
ਹਾਂ, ਨਾਮ ਤਾਂ ਨਹੀਂ
ਇੱਥੇ ਹੋ ਲਿਆ,
ਇੱਕੋ
ਲਿਖਾਣਾ ਸੀ।
ਇੱਥੇ ਜਾਓ।
ਇੱਕੋ, ਨੋ ਨੋ ਨਾ
ਇੱਕ ਸੀ ਕਰਨ ਨੂੰ ਕਿਹੜਾ ਅਸੀਂ ਸਿਲੈਕਟ ਕਰਨਾ ਸੀਗਾ, ਕੇਕ ਇੱਕ ਰਹਿ ਗਿਆ ਸੀ।
ਇੱਕੋ ਛੋਟੀਆਂ ਛੋਟੀਆਂ ਕੈਂਡਲ ਲੈਣੇ। ਹਾਂਜੀ, ਨਾ ਮੈਂ ਨਹੀਂ ਆਉਂਦਾ, ਮੈਨੂੰ ਪਤਾ ਤੁਹਾਡਾ ਸਕੈਮ ਕਰ ਰਹੇ ਹੋ ਤੁਸੀਂ ਮੇਰੇ ਨਾਲ। ਕਿੰਨਾ ਹੋ ਗਿਆ? ਚਲੋ ਆ ਜਾਓ ਨਾ ਭਾਈ, ਬਹੁਤ ਜ਼ਿਆਦਾ। ਆਰੇ ਵੀ ਪੂਰਾ ਨਹੀਂ ਹੈਗਾ ਪੂਰੀ। ਆ ਜਾਓ।
ਤੁਸੀਂ ਕਰ ਦੋ ਅੰਦਰ ਇਹਨੂੰ।
ਆ ਫੜੀ ਖਿੱਚ।
ਕੁਛ ਹੈਗਾ ਔਰ ਕੈਂਡਲਸ ਨੇ।
ਇਹ 'ਚ ਮੋਮਬੱਤੀ ਨੇ।
ਹਾਂ, ਦਿੱਤੀਆਂ ਨੇ ਉਹਨਾਂ ਨੇ।
ਚਲ ਇੰਨਾ ਤਾਂ।
ਡੱਬੀ ਲਿਆਵਾਂ ਕੁਛ ਤਾਂ।
ਹਾਂ, ਲੈ ਆਓ।
ਵੈਸੇ ਤਾਂ ਸੋਹਣਾ ਆ, ਪਿੱਛੇ ਅੱਗੇ ਪਿੱਛੇ।
ਲੈ, ਸਾਡਾ Anniversary ਕੇਕ। ਇੱਕੋ ਇੱਕ ਕੇਕ ਰਹਿ ਗਿਆ ਸੀਗਾ, ਉਹੀ ਸਾਨੂੰ ਲਿਆਉਣਾ ਪਿਆ ਮਜਬੂਰੀ 'ਚ। ਉਹ ਵੈਸੇ ਕੇਕ ਸੋਹਣਾ ਹੈਗਾ ਹਨਾ?
ਕੇਕ ਸੋਹਣਾ ਬੜਾ।
ਕੈਂਡਲਸ ਤਾਂ
ਸਿੰਪਲ ਜਿਹਾ, ਸਿੰਪਲ ਜਿਹਾ ਹੈਗਾ। ਲੈ ਪਤੇ ਲਗਾਊਗਾ।
ਫਸਟ।
ਉਧਰ ਕਰ ਲਓ ਸੈਂਟਰ।
ਦੇਖੀ, ਹੱਥ ਮਚਾ ਲਿਆ ਸੀ।
ਇਹਦਾ ਕੀ ਕਰੀਏ?
ਕਿਹਦਾ? ਇਹ ਫਤਿਹ ਤੇਰੇ ਬਰਥਡੇ ਵਾਸਤੇ ਰੱਖ ਲੈਣੇ ਹੈਗੇ। ਨਹੀਂ, ਤੇਰੀ Anniversary ਵਾਸਤੇ ਰੱਖ ਲੈਣੇ ਆ, ਜਦੋਂ ਤੇਰੀ Anniversary ਆਊਗੀ ਨਾ, ਬਾਹ ਹੋ ਗਿਆ ਜਦੋਂ ਤੇਰਾ, ਜਦੋਂ ਤੇਰਾ ਵਿਆਹ ਹੋ ਗਿਆ।
ਬਹੂ ਆ ਗਈ। ਮੇਰਾ ਰੁਪੀਸ ਦਿਆ।
ਉਈ, ਤੂੰ ਇੱਧਰ ਆ ਬਾਈ, ਐਵੇਂ ਥੋੜੀ ਹੁੰਦਾ ਗਾ।
ਕੱਟਣਾ ਦੱਸੀ ਸੀ ਦੋਨਾਂ ਨੇ।
ਇੱਥੇ ਬੈਠ। ਇਹ ਕੇਕ ਸਾਰਾ ਪਕੜਿਆ ਦੇਣਗੇ, ਦੇਖੀ।
ਕੇਕ ਸੋਹਣਾ ਵੈਸੇ।
ਹੈ, ਉਧਰ ਦੇਖੋ। ਚਲੋ ਚਲ ਖਾ ਲਾ।
ਲੈ ਖਾ ਲੈ। ਫਤਿਹ ਵੀ ਖਾਊਗਾ।
ਕੇਕ ਟੇਸਟੀ ਹੈ। ਖਿੱਚ ਦੇ।
ਕੇਕ ਤਾਂ ਕਿੱਥੇ ਆ? ਕੇਕ ਤੇ ਦੇਖਿਆ ਕਿੱਥੇ ਆ?
ਕੋਈ ਨਹੀਂ।
ਚਲੋ ਕੇਕ
ਫੋਟੋ ਤਾਂ ਆ ਜਾਏ।
ਨਾ, ਹੱਥ 'ਚ ਫੜਿਆ ਹੋਇਆ ਜਿਹੜਾ।
ਇਹ ਅਸੀਂ ਐ ਹੱਥ 'ਚ ਫੜ ਕੇ ਰੱਖਣ ਐ ਕਰਕੇ।
ਫੜ ਲਓ।
ਲੈ।
ਖਿੱਚਦੀ।
ਫੋਟੋ ਬਣ
ਹਾਂ, ਖਿੱਚਦੀ ਆ।
ਅੱਛਾ, ਮੈਂ ਸਾਨੂੰ ਦੱਸ ਤਾਂ ਸਹੀ।
ਸਾਨੂੰ ਤਾਂ ਦੱਸ। ਲੈ, ਐ ਕਰਕੇ ਚੱਲਣਗੇ।
ਦੋਨੋਂ ਫੜ ਲਓ, ਦੋਨੋਂ।
ਤੂੰ ਵੀ ਫੜ ਭਾਈ।
ਅੱਛਾ, ਦੋਨੋਂ।
ਦੋਨੋਂ ਫੜ ਲਓ ਕਹਿੰਦਾ।
ਖਿੱਚਦੀ।
ਚਲੋ ਲਓ ਜੀ, ਇਹਦਾ ਮੁੰਡਾ ਹੈਗਾ ਕਾਮਯਾਬ ਆ।
ਖਵਾਓ। ਹਾਂ।
ਅਸੀਂ ਆਪੇ ਬਾਅਦ 'ਚ ਤਾਂ ਅਸੀਂ ਆਪੇ ਸਾਰੀ ਚੱਕ ਲਾਂਗੇ। ਤੂੰ ਕੁੜੀ ਘੱਟ ਖਾਈ, ਇਹ ਡਾਈਟ ਤੇ ਹੈਗੀ, ਇਹਨੂੰ ਘੱਟ ਖਵਾਉਣੀ ਹੈਗੀ।
ਇਹ ਜਿੰਮ ਚ ਇਹ ਉਦੋਂ ਵੀ ਡਾਈਟ ਤੇ ਹੈਗਾ।
ਇਹ ਆਪਣਾ ਗਾ। ਮੈਂ ਤਾਂ ਉੱਥੇ ਚੱਲ ਕਰ ਲੂੰ, ਹਾਜ਼ਮ ਕਰ ਲੂੰ ਮੈਂ ਤਾਂ ਉੱਥੇ। ਤੇਰਾ ਔਖਾ ਹੋ ਜਾਊਗਾ।
ਤੈਨੂੰ ਖਵਾਇਆ ਨਹੀਂ?
ਮੈਨੂੰ ਖਵਾਇਆ ਨਹੀਂ ਹੈਗਾ।
ਲੈ।
ਦੇ ਲੈ।
ਓਹੋ।
ਮੇਰੇ ਨਾਲ ਦਰਿਆ, ਮੇਰੇ ਨਾਲ ਦਰਿਆ ਤੋਂ ਹੋ ਗਈ। ਮੈਂ ਤਾਂ ਇਹਨੂੰ ਕਿਹਾ ਸੀ ਕਿ ਮੈਂ ਵੀ ਡਾਈਟ ਤੇ, ਮੈਨੂੰ ਡਾਈਟ ਤੇ ਕਰਤਾ।
ਤੁਹਾਡੀ ਫੋਟੋ ਆਈ, ਤੁਸੀਂ ਉਹਨਾਂ ਨੂੰ ਖਵਾ ਰਹੇ ਸੀ ਡੈਡੀ ਨੂੰ।
ਆਈ ਨਹੀਂ।
ਆਈ ਨਹੀਂ ਕਹਿੰਦਾ।
ਆਈ ਨਹੀਂ ਫੋਟੋ?
ਆਈ ਜਦੋਂ ਦੁਬਾਰਾ ਇਹ ਕਰਦੇ ਇਹਦਾ ਚੱਲ ਪੂਰਾ ਚਲੋ।
ਦੁਬਾਰਾ
ਦੱਸ।
ਪਤਾ ਉਹਨਾਂ ਕੇਕ ਘਟੀ ਜਾਊ ਤੇਰਾ ਜਿੰਨੀਆਂ ਤੂੰ ਫੋਟੋਆਂ ਖਿਚਵਾਈ ਜਾਏਗਾ।
ਨਾ ਮਿੰਟ, ਹਾਂ, ਹੋ ਗਿਆ।
ਹੋ ਗਿਆ।
ਵੀਰੇ ਦੇਖੀ, ਅੱਧਾ ਆ ਰਿਹਾ ਉਧਰ ਵਾਲਾ ਮੇਰਾ।
ਲੈ, ਇਹ ਗੱਲ ਹੋਈ ਯਾਰ।
ਏਦਾਂ ਹੀ ਖਿੱਚੀ ਜਾਂਦਾ। ਚੱਲ ਕੋਈ ਨਹੀਂ।
ਟੇਢਾ ਕਰ ਲੈਂਦਾ।
ਨਹੀਂ ਚੱਲ।
ਕਦੇ ਉਹ ਅੱਧਾ ਵਾਲੇ ਨੇ, ਕਦੇ ਉਹ ਅੱਧਾ।
ਅਸੀਂ ਨੀਚੇ ਲਿਖ ਦਾਂਗੇ।
ਪਿੱਛੇ ਹੋ ਕੋਈ ਜਗ੍ਹਾ ਹੀ ਨਹੀਂ।
ਟੇਢਾ ਕਰ ਲਾ ਫੋਨ।
ਨੀਚੇ ਲਿਖ ਦਾਂਗੇ ਮਾੜਾ ਫੋਟੋਗ੍ਰਾਫ।
ਫਤਿਹ।
ਹੁਣ ਠੀਕ ਆ ਰਹੇ ਨੇ ਸਾਰੇ? ਚੱਲ ਹੁਣ ਕਰ ਦੇ ਫਿਰ। ਹੁਣ ਕਰ ਦੇ ਸਾਡੀ ਇਹ।
ਲੈ ਪੰਨਾ ਇੱਕ ਜਾਲੀ।
ਚੱਲ ਕਰ ਦੇ।
ਹੂੰ।
ਹੁਣ ਬਾਈ ਸਾਨੂੰ ਦੇ ਦੇ ਕੇਕ ਤੂੰ ਕੁੜੀਏ।
ਚਲੋ ਖਾ ਲਓ।
ਅਸੀਂ ਚੱਲਦੇ ਆਂਗੇ ਉਧਰ ਪੈਨੇ ਅਸੀਂ।
ਕੱਟ ਕੇ। ਠੀਕ ਆ।
ਲਓ ਜੀ ਗਾਇਸ, ਸਾਡੀ Anniversary ਹੋ ਗਈ ਹੁਣ ਖਤਮ ਹੈ। ਜਿਹੜਾ ਮੇਰਾ ਅੱਜ ਦਾ ਸ਼ੋਕ ਸਮਾਚਾਰ ਸੀਗਾ ਉਹ ਇੱਥੇ ਖੜਾ ਗਾ, ਸਾਹਮਣੇ ਖੜਾ ਗਾ।
ਮੇਰਾ ਇੱਧਰ ਖੜਾ ਗਾ। ਪਾਰਟੀ ਕਿੱਦਾਂ ਦੀ ਲੱਗੀ ਸਾਨੂੰ ਜਰੂਰ ਕਮੈਂਟ ਕਰਕੇ ਦੱਸਿਓ ਤੇ ਜਿਹਨੂੰ ਵਧੀਆ ਲੱਗਿਆ ਸਾਡਾ ਬੱਲਾ।
ਜਿਹਨੂੰ ਵਧੀਆ ਲੱਗੇ ਸਾਡਾ ਕੀ ਗੱਲ ਬਣੀ।
ਦਿਨ ਦਿਨ ਨਹੀਂ, ਦਿਨ ਹੈਗੇ ਦੁੱਖ ਦਰਦ ਪੀੜਾ ਵਾਲਾ, ਉਹਨੂੰ ਅਸੀਂ
ਤੁਸੀਂ ਬੋਲੋ।
ਦੁੱਖ ਦਾ।
ਮਨਾਇਆ ਕੇਕ ਕੱਟ ਕੇ।
ਨਾ ਆਏਂ ਕਹਿੰਦੇ ਨੇ।
ਅਸੀਂ ਆ ਕੇਕ ਲਿਆ ਕੇ ਨਾ, ਕੇਕ ਦੇ ਵਿੱਚ ਅਸੀਂ ਆਪਣੇ ਦੁੱਖ ਨੇ ਜਿਹੜੇ ਇਹਦੇ ਵਿੱਚ ਸਾਰੇ ਭਰਤੇ ਸੀਗੇ।
ਲੁਕੋਏ ਹੋਏ।
ਸਾਨੂੰ ਹੁਣ ਇਹ ਕੇਕ ਖਾ ਖਾ ਕੇ ਅਸੀਂ ਆਪਣਾ ਦੁੱਖ ਜਿਹੜਾ ਗਾ ਉਹ ਵੰਡਿਆ ਗਾ, ਸਾਰਿਆਂ ਨਾਲ ਵੰਡਿਆ। ਹੁਣ ਸਾਰਿਆਂ ਨੂੰ ਖਵਾਵਾਂਗੇ ਵੀ ਥੋੜਾ ਥੋੜਾ ਦੁੱਖ ਸਾਰਿਆਂ ਚ ਰਲ ਜੇ।
ਕਹਿੰਦੇ ਦੁੱਖ ਵੰਡਿਆ ਘਟ ਜਾਂਦਾ।
ਘਟ ਜਾਂਦਾ ਹੁੰਦਾ ਗਾ। ਇਸ
ਫਿਰ ਤੂੰ ਵਿਆਹ ਵੀ ਨਾ ਕਰਾਈ ਜਿੰਨਾ ਦੁੱਖ।
ਨਹੀਂ, ਇਹ ਉਹ ਦੁੱਖ ਆ ਜਿਹੜਾ ਹਰ ਕੋਈ ਚਾਹੁੰਦਾ ਮਿਲੇ।
ਮਿੱਠਾ ਦੁੱਖ।
ਮਿੱਠਾ
ਮਿੱਠਾ
ਮਿੱਠਾ ਦੁੱਖ।
ਉਹ ਆ ਗਿਆ।
ਮਿੱਠੀ ਜੇਲ੍ਹ ਸੁਣੀ ਹੋਗੀ ਪਰ ਮਿੱਠਾ ਦੁੱਖ ਪਹਿਲੀ ਵਾਰ ਸੁਣਿਆ।
ਹਾਂ, ਆ ਦੋ ਬੰਦੇ ਰਹਿੰਦੇ ਨੇ ਕਿ ਹੁਣ ਮਿੱਠਾ ਦੁੱਖ ਖਾਣ
ਉਹ ਤਾਂ ਅਗਲੇ ਸਾਲ ਆਈ ਖੜਾ ਉਹਦਾ ਵਿਆਹ ਤਾਂ।
ਉਹਦਾ ਆ ਗਿਆ।
ਤਾਂ ਲੱਡੂ ਆ ਗਿਆ ਕਿ ਖਾਓ ਤਾਂ ਪਛਤਾਓ, ਨਾ ਖਾਓ ਤਾਂ।
ਉਹ ਵਾਲਾ ਲੱਡੂ ਆ।
ਜਿਹਨੇ ਨਹੀਂ ਖਾਧਾ ਉਹ ਕਹਿੰਦਾ ਮੈਂ ਛੇਤੀ ਖਾ ਲਾਂ।
ਹਾਂ।
ਜਿਹਨੇ ਖਾ ਲਿਆ ਉਹ ਔਖਾ ਹੋਇਆ ਪਿਆ, ਹਾਜ਼ਮੇ ਨਹੀਂ ਆਉਂਦਾ ਹੈਗਾ।
ਓਹੋ, ਮੈਨੂੰ ਪਤਾ ਨਾ ਫਿਰ ਇਹ ਤਾਂ।
ਸਾਈਡ ਇਫੈਕਟ ਕੀ ਹੁੰਦੇ ਨੇ।
ਹਾਂ ਚਲੋ ਠੀਕ ਹੈ ਗਾਇਸ, ਅੱਜ ਦਾ ਬਲੌਗ ਆ ਜਿਹੜਾ ਆਪਾਂ ਇੱਥੇ ਹੀ ਖਤਮ ਕਰਦੇ ਹਾਂਗੇ। ਤੁਹਾਨੂੰ ਸਾਡਾ ਬਲੌਗ ਕਿਵੇਂ ਲੱਗਿਆ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਜਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਹੁਣ ਕੱਲ ਨੂੰ ਮਿਲਦਾ ਤੁਹਾਨੂੰ ਆਪਾਂ ਨਵੇਂ ਬਲੌਗ ਦੇ ਵਿੱਚ, ਉਦੋਂ ਤੱਕ ਵਾਸਤੇ bye bye, good night.
Bye.